ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਦੁਨੀਆ ਦੇ ਵਿੱਚ ਵੱਖ-ਵੱਖ ਕੋਨੇ 'ਚ ਬੈਠੇ ਸਾਰੇ ਹੀ ਗੁਰੂ ਕੀ ਪਿਆਰੀ ਸਾਧ ਸੰਗਤ ਨੂੰ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ PTC ਦੀ ਨਿਮਾਣੀ ਜਿਹੀ ਪੇਸ਼ਕਸ਼ ਕਕਾਰ ਸਾਡੀ ਪਹਿਚਾਣ। ਜਿਵੇਂ ਕਿ ਤੁਸੀਂ ਪਹਿਲਾਂ ਵੀ ਜਾਣਦੇ ਹੋ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਪਹਿਲੇ ਚਾਰ ਕਕਾਰਾਂ ਦੀ ਅਹਿਮੀਅਤ ਅਤੇ ਉਹਨਾਂ ਦੀ ਭੂਮਿਕਾ ਕੀ ਹੈ, ਤੁਹਾਡੇ ਰੂਬਰੂ ਇਤਿਹਾਸ ਦੇ ਹਰ ਪੱਖ ਤੋਂ ਜਾਣਕਾਰੀ ਸਾਂਝੀ ਕੀਤੀ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਪੰਜਵਾਂ ਕਕਾਰ ਕਿਰਪਾਨ ਬਾਰੇ। ਕਿਰਪਾਨ ਦੇ ਅਰਥ ਕੀ ਨੇ, ਕਿਰਪਾਨ ਦਾ ਇਤਿਹਾਸ ਕੀ ਹੈ, ਪੰਜ ਕਕਾਰਾਂ ਦੇ ਵਿੱਚ ਕਿਵੇਂ ਸ਼ਮੂਲੀਅਤ ਹੋਈ ਕਿਰਪਾਨ ਦੀ ਅਤੇ ਮੌਜੂਦਾ ਸਮੇਂ ਕਿਰਪਾਨ ਦਾ ਕੀ ਰੂਪ ਹੈ, ਕੀ ਭੂਮਿਕਾ ਹੈ। ਇਹਦੇ ਬਾਰੇ ਇਤਿਹਾਸ ਦੀਆਂ ਤਹਿਆਂ ਨੂੰ ਖੋਲ੍ਹਣ ਲਈ ਤੁਹਾਡੇ ਰੂਬਰੂ ਅੱਜ ਪੰਥ ਦੀ ਬੜੀ ਪਿਆਰੀ ਸ਼ਖਸੀਅਤ ਸਾਡੇ ਅਤੀ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ, ਮੁੱਖ ਕਥਾਵਾਚਕ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਤੋਂ। ਭਾਈ ਸਾਹਿਬ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਸਰ ਜਦੋਂ ਅਸੀਂ ਗੱਲ ਕਰਦੇ ਹਾਂ ਪੰਜ ਕਕਾਰਾਂ ਬਾਰੇ, ਕੇਸ ਗੁਰੂ ਦੀ ਮੋਹਰ ਨੇ, ਕੰਘਾ, ਕੜਾ, ਕਛਹਿਰਾ, ਕਿਰਪਾਨ, ਤੇ ਜਦੋਂ ਕਿਰਪਾਨ ਦੀ ਗੱਲ ਆਉਂਦੀ ਹੈ ਇੱਕੋ ਦਮ ਧਿਆਨ ਜਾਂਦਾ ਹੈ ਕਿਰਪਾ ਪਲੱਸ ਆਨ ਦੇ ਵੱਲ।
ਜੀ ਜੀ।
ਕਿਰਪਾਨ ਦਾ ਇਤਿਹਾਸ ਕਿਵੇਂ ਸ਼ੁਰੂ ਹੋਈ, ਕਿਰਪਾਨ ਸਿੱਖ ਪੰਥ ਦੇ ਵਿੱਚ ਕਿਵੇਂ ਗੁਰੂ ਪਾਤਸ਼ਾਹ ਨੇ ਪੰਜ ਕਕਾਰਾਂ ਦੇ ਵਿੱਚ ਸ਼ਮੂਲੀਅਤ ਕੀਤੀ?
ਕਿਰਪਾਨ ਕੇਵਲ ਅਸੀਂ ਬਾਹਰੀ ਤੌਰ ਤੇ ਅਸੀਂ ਜਦੋਂ ਸਰਬ ਲੋਹ ਦੀ ਕਿਰਪਾਨ ਦੀ ਤਲਵਾਰ ਦੀ ਗੱਲ ਕਰਦੇ ਹਾਂ, ਇਸ ਰੂਪ ਵਿੱਚ ਹੀ ਨਹੀਂ। ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਓਟ ਆਸਰਾ ਲੈਂਦੇ ਹਾਂ ਤੇ ਗੁਰਬਾਣੀ ਦੇ ਵਿੱਚੋਂ ਸਾਨੂੰ ਇੱਕ ਹੋਰ ਕਿਰਪਾਨ ਦੇ ਦਰਸ਼ਨ ਹੁੰਦੇ ਨੇ। ਉਹ ਕਿਰਪਾਨ ਅਸਲ ਵਿੱਚ ਗਿਆਨ ਦੀ ਖੜਗ ਹੈ ਕਿ ਜਿਹਨੂੰ ਮਹਾਰਾਜ ਜੀ ਕਹਿੰਦੇ ਨੇ ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ।
ਕਿਆ ਬਾਤ, ਬਹੁਤ ਖੂਬ। ਕਰਾਰਾ
ਜਿੰਨਾ ਚਿਰ ਹਿਰਦਾ ਅੰਦਰੋਂ ਗਿਆਨ ਦੇ ਨਾਲ ਭਰਪੂਰ ਨਾ ਹੋਵੇ, ਜਿੰਨਾ ਚਿਰ ਅੰਦਰ ਮਨੁੱਖ ਸੰਤ ਨਾ ਬਣ ਚੁੱਕਾ ਹੋਵੇ, ਅਸਲ ਵਿੱਚ ਗੁਰਬਾਣੀ ਉਹਨੂੰ ਸਿਪਾਹੀ ਬਣਨ ਦਾ ਅਧਿਕਾਰ ਦਿੰਦੀ ਨਹੀਂ। ਜਿੰਨਾ ਚਿਰ ਅੰਦਰ ਗਿਆਨ ਨਾ ਹੋਵੇ, ਆਪਣੇ ਆਪੇ ਦੀ ਪਹਿਚਾਣ ਨਾ ਹੋਵੇ, ਓਨਾ ਚਿਰ ਕਿਰਪਾਨ ਦਾ ਅਧਿਕਾਰ ਸਾਨੂੰ ਪ੍ਰਾਪਤ ਨਹੀਂ ਹੁੰਦਾ। ਜਿਸ ਦੇ ਹੱਥ ਦੇ ਵਿੱਚ ਕਿਰਪਾਨ ਆਉਣੀ ਹੈ, ਜਿਹਨੇ ਆਪਣੇ ਗਲ ਕਿਰਪਾਨ ਸਜਾਉਣੀ ਹੈ, ਸਭ ਤੋਂ ਪਹਿਲਾਂ ਉਹਦੀ ਇਹ ਡਿਊਟੀ ਬਣ ਜਾਂਦੀ ਹੈ ਕਿ ਉਹਨੂੰ ਆਪਣੇ ਆਪ ਦਾ ਪਤਾ ਹੋਵੇ, ਉਹਨੂੰ ਸਾਹਮਣੇ ਮਜਲੂਮ ਕੌਣ ਹੈ, ਜ਼ਾਲਮ ਕੌਣ ਹੈ, ਉਹਨੂੰ ਬਿਲਕੁਲ ਸਾਹਮਣੇ ਉਹਦੇ ਸਾਫ਼ ਹੋਵੇ, ਉਹਨੂੰ ਕੋਈ ਭੁਲੇਖਾ ਨਾ ਹੋਵੇ, ਕੋਈ ਭਰਮ ਨਾ ਹੋਵੇ, ਕੋਈ ਅਗਿਆਨਤਾ ਨਾ ਹੋਵੇ।
ਜੀ,
ਕਿਉਂਕਿ ਜਦੋਂ ਵੀ ਉਹਨੇ ਇਹ ਜ਼ਿੰਮੇਵਾਰੀ ਹੈ, ਇਹ ਜਿਹੜੀ ਕਿਰਪਾਨ ਹੈ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੇ ਜਦੋਂ ਉਹਨੇ ਜ਼ਿੰਮੇਵਾਰੀ ਗ੍ਰਹਿਣ ਕਰਨੀ ਹੈ, ਧਾਰਨ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਉਹਦਾ ਅੰਦਰ ਜਿਹੜਾ ਹਿਰਦਾ ਗਿਆਨ ਦੇ ਨਾਲ ਭਰਪੂਰ ਹੋਣਾ ਚਾਹੀਦਾ। ਇਹ ਗੁਰਮਤਿ ਦਾ ਸਿਧਾਂਤ ਹੈ। ਫਿਰ ਅੱਗੇ ਜਾ ਕੇ ਜੋ ਸਾਨੂੰ ਇਤਿਹਾਸਕ ਗ੍ਰੰਥਾਂ ਦੇ ਵਿੱਚੋਂ ਹਵਾਲੇ ਮਿਲਦੇ ਨੇ, ਭਾਈ ਵੀਰ ਸਿੰਘ ਜੀ ਬੱਲ, ਉਹਨਾਂ ਦਾ ਇੱਕ ਗ੍ਰੰਥ ਹੈ ਸਿੰਘ ਸਾਗਰ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਖਲਕ ਖਾਲਸੇ ਕੀ ਸਗਲ ਭਵਨ ਚਤੁਰਦਸ ਮਾਹੇ, ਖਲਕ ਦੁਖਾਵੈ ਜੇ ਕੋਈ ਹਨੈ ਖਾਲਸਾ ਤਾਹੇ।
ਪਵਿੱਤਰ ਖਾਏ
ਕਿ ਸਾਰੀ ਖਲਕਤ ਹੀ ਖਾਲਸੇ ਦੀ ਰਹਿਨੁਮਾਈ ਦੇ ਵਿੱਚ ਹੈ, ਖਾਲਸੇ ਦੀ ਰੱਖਿਆ ਦੇ ਵਿੱਚ ਦਿੱਤੀ ਹੈ ਅਕਾਲ ਪੁਰਖ ਨੇ। ਜਿਵੇਂ ਆਪ ਜੀ ਨੇ ਇੱਕ ਸ਼ਬਦ ਕਿਹਾ ਨਾ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਜਦੋਂ ਖਾਲਸੇ ਨੂੰ ਫੌਜ ਕਿਹਾ ਤਾਂ ਫਿਰ ਬਾਕੀ ਸਾਰੀ ਰਿਆਇਆ ਜਿਹੜੀ ਹੈ ਉਹ ਖਾਲਸੇ ਦੀ ਰੱਖਿਆ ਦੇ ਵਿੱਚ ਹੈ।
ਪੁਰਖ ਕੀ ਫੌਜ,
ਤੋ ਜੇ ਜਿਸ ਨੇ ਕਿਰਪਾਨ ਧਾਰਨ ਕਰਨੀ ਹੈ, ਜਿਹਨੇ ਖਾਲਸਾ ਸਜਣਾ ਹੈ, ਪਹਿਲਾਂ ਉਹਨੂੰ ਇਹ ਜ਼ਿੰਮੇਵਾਰੀ ਉਠਾਉਣੀ ਹੈ, ਤਾਂ ਗਿਆਨ ਹੋਣਾ ਚਾਹੀਦਾ ਕਿ ਇਹਦਾ ਮਤਲਬ ਕੀ ਹੈ, ਇਹਦੀ ਵਰਤੋਂ ਕੀ ਹੈ, ਇਹਦੀ ਹੱਦ ਕੀ ਹੈ। ਇਸ ਤਰ੍ਹਾਂ ਇਹ ਕਿਰਪਾਨ ਦਾ ਜਿਹੜਾ ਇਤਿਹਾਸ ਆਰੰਭ ਹੁੰਦਾ ਨਾ ਜੀ, ਉਹ ਗਿਆਨ ਖੜਗ ਤੋਂ ਹੁੰਦਾ ਤੇ ਸਰਬ ਲੋਹ ਦੀ ਖੜਗ ਤੱਕ ਪਹੁੰਚਦਾ ਜੀ।
ਕਿਆ ਬਾਤ। ਜਦੋਂ ਅਸੀਂ ਕਿਰਪਾਨ ਦੀ ਗੱਲ ਕਰਦੇ ਹਾਂ, ਦੂਸਰਾ ਨਾਮ ਵੀ ਸਾਡੇ ਸਾਹਮਣੇ ਆਉਂਦਾ ਸ਼੍ਰੀ ਸਾਹਿਬ।
ਜੀ
ਮੈਂ ਚਾਹਾਂਗਾ ਥੋੜ੍ਹਾ ਜਿਹਾ ਦੋਨਾਂ 'ਚ ਡਿਫਰੈਂਸ ਕੀ ਹੈ ਤੇ ਕੀ ਇਹਨਾਂ ਦੀ ਵੱਖੋ ਵੱਖਰੀ ਮਹੱਤਤਾ ਹੈ।
ਜੀ। ਨਹੀਂ, ਮਹੱਤਤਾ ਤਾਂ ਇਹਦੇ ਵਿੱਚ ਨਾਮ ਦੇ ਵਿੱਚ ਇੱਕ ਭੇਦ ਲੁਕਿਆ ਹੁੰਦਾ। ਅਸਲ ਵਿੱਚ ਜਿਹੜੇ ਨਾਮ ਹੁੰਦੇ ਨੇ ਉਹਨਾਂ ਦਾ ਆਪਣਾ ਇੱਕ ਦਾਰਸ਼ਨਿਕ ਵਿਊ ਹੁੰਦਾ ਤੇ ਉਹਦੇ ਪਿੱਛੇ ਫਿਰ ਇੱਕ ਪੂਰਾ ਫਲਸਫਾ ਖਲੋਤਾ ਹੁੰਦਾ, ਉਹ ਭਾਵਨਾ।
ਜੇ ਪਹਿਲਾਂ ਆਪਾਂ ਸ਼੍ਰੀ ਸਾਹਿਬ ਦੀ ਗੱਲ ਕਰੀਏ,
ਹਾਂਜੀ, ਸ੍ਰੀ ਸਾਹਿਬ ਜਦੋਂ ਉਹਨੂੰ ਆਪਾਂ ਸੰਧੀ ਵਿਛੇਦ ਕਰਾਂਗੇ ਨਾ, ਸ੍ਰੀ ਸਾਹਿਬ, ਸ੍ਰੀ ਲక్ష్ਮੀ, ਲక్ష్ਮੀ ਤੋਂ ਅਰਥ ਲਿਆ ਜਾਂਦਾ ਵਾ ਸੰਪਤੀ, ਦੌਲਤ, ਧਨ, ਸੰਸਾਰ, ਤੇ ਸਾਹਿਬ ਦਾ ਅਰਥ ਹੈ ਮਾਲਕ।
ਸਾਹਿਬ
ਭਾਈ ਕਾਹਨ ਸਿੰਘ ਨਾਭਾ ਜੀ ਨੇ ਇਹਦਾ ਅਰਥ ਕੀਤਾ ਕਿ ਸ੍ਰੀ ਸਾਹਿਬ ਕਿ ਜਿਹੜੀ ਵੀ ਸੰਸਾਰ ਦੀ ਸੰਪਤੀ ਹੈ, ਸੰਸਾਰ ਦੀ ਦੌਲਤ ਹੈ, ਧਨ ਹੈ, ਮਾਲ ਹੈ, ਸਾਰਾ ਕੁਝ ਜਿੰਨਾ ਵੀ ਹੈ, ਉਹਦਾ ਮਾਲਕ ਸ਼ਸਤਰ ਨੂੰ ਗੁਰੂ ਸਾਹਿਬ ਜੀ ਨੇ ਦੱਸਿਆ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਸ੍ਰੀ ਸਾਹਿਬ ਕਿ ਜੋ ਇਕੱਠਾ ਜੋੜ ਦਿੱਤਾ ਕਿ ਇਹ ਜਿਹੜੀ ਕਿਰਪਾਨ ਹੈ ਇਹ ਸ੍ਰੀ ਦਾ ਸਾਹਿਬ ਹੈ, ਭਾਵ ਕਿ ਲక్ష్ਮੀ ਦਾ ਪਤੀ, ਲక్ష్ਮੀ ਪਤੀ ਕਹਿ ਦਿੰਦੇ ਨਾ, ਤੋ ਸ੍ਰੀ ਸਾਹਿਬ ਅਕਾਲ ਪੁਰਖ ਦਾ ਨਾਮ ਹੀ ਹੈ ਲక్ష్ਮੀ ਪਤੀ।
ਇਕੱਠਾ ਜੋੜ ਕੇ, ਕਿਆ ਬਾਤ।
ਤੋ ਕਿਰਪਾਨ ਦਾ ਨਾਮ ਵੀ ਸ੍ਰੀ ਸਾਹਿਬ ਇਸ ਲਈ ਹੈ। ਮਹਾਰਾਜ ਜੀ ਨੇ ਆਖਿਆ ਕਿ ਤੇਗ ਜਿਹਦੇ ਹੱਥ ਦੇ ਵਿੱਚ ਹੋਏਗੀ ਨਾ, ਕਿਰਪਾਨ ਜਿਹਦੇ ਹੱਥ ਦੇ ਵਿੱਚ ਹੋਏਗੀ, ਲక్ష్ਮੀ ਉਹਦੇ ਪੈਰਾਂ ਦੇ ਵਿੱਚ ਹੋਵੇਗੀ। ਇਸ ਕਰਕੇ ਗੁਰੂ ਸਾਹਿਬ ਜੀ ਨੇ ਕਿਰਪਾਨ ਨੂੰ ਸ੍ਰੀ ਸਾਹਿਬ ਜੀ ਦਾ ਨਾਂ ਦਿੱਤਾ ਕਿ ਸਿੱਖ ਨੇ ਲక్ష్ਮੀ ਵੱਲ, ਮਾਇਆ ਵੱਲ ਅਟਰੈਕਟ ਨਹੀਂ ਹੋਣਾ। ਸਿੱਖ ਦਾ ਜਿਹੜਾ ਧਿਆਨ ਹੈ ਉਹ ਸ਼ਸਤਰਧਾਰੀ ਹੋ ਕੇ ਜਿਹੜੀ ਸੰਤ ਦੇ ਨਾਲ ਨਾਲ ਸਿਪਾਹੀ ਦੇ ਰੂਪ ਵਿੱਚ ਸ਼ਕਤੀ ਹੈ ਉਹਨੂੰ ਆਪਣੇ ਅੰਦਰ ਸੰਜੋਣਾ ਹੈ। ਜਦੋਂ ਸ਼ਕਤੀ ਸੰਜੋ ਲਏਗਾ ਆਪਣੇ ਅੰਦਰ ਤੇ ਸੰਸਾਰ ਦੀ ਮਾਇਆ ਉਹਦੇ ਪਿੱਛੇ ਪਿੱਛੇ ਆਪੇ ਤੁਰੀ ਫਿਰੇਗੀ ਜੀ।
ਜਦੋਂ ਪੰਜ ਕਕਾਰਾਂ ਦੀ ਗੱਲ ਆਉਂਦੀ ਹੈ, ਕਿਵੇਂ ਸ਼ਮੂਲੀਅਤ ਹੁੰਦੀ ਹੈ ਕਿਰਪਾਨ ਦੀ?
ਜੀ
ਕੀ ਕਲਗੀਧਰ ਪਾਤਸ਼ਾਹ ਸਮੇਂ ਜਾਂ ਫਿਰ ਪਹਿਲਾਂ ਹੀ? ਕਿਉਂਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਸਮਾਂ ਆਉਂਦਾ ਉਦੋਂ ਸ਼ਸਤਰਾਂ ਦੀ ਗੱਲ ਚੱਲਦੀ ਹੈ।
ਜੀ ਜੀ ਜੀ। ਅਸਲ ਵਿੱਚ ਨਾ ਜੀ ਸ਼ਸਤਰਾਂ ਦੇ ਬਾਬਤ ਗੁਰਬਾਣੀ ਦੇ ਵਿੱਚ ਸਾਨੂੰ ਅਨੇਕਾਂ ਪ੍ਰਮਾਣ ਮਿਲ ਜਾਂਦੇ ਨੇ ਕਿ ਸਤਿਗੁਰੂ ਜੀ ਨੇ ਸ਼ਸਤਰਾਂ ਦਾ ਜਿਹੜਾ ਗਿਆਨ ਰੂਪ ਦੇ ਵਿੱਚ ਹੈ ਨਾ, ਉਹ ਇੱਕ ਤਰ੍ਹਾਂ ਦੇ ਨਾਲ ਬਿੰਬ ਉਸਾਰ ਕੇ ਤੇ ਸਾਨੂੰ ਸ਼ਸਤਰਾਂ ਦੇ ਨਾਲ ਜੋੜ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੀ। ਤੋ ਜਦੋਂ ਆਪਾਂ ਜਿਹੜੇ ਰਾਮਕਲੀ ਰਾਗ ਦੇ ਵਿੱਚ ਰਾਏ ਬਲਵੰਡ ਤੇ ਭਾਈ ਸੱਤਾ ਜੀ ਦੀ ਵਾਰ ਦੇ ਦਰਸ਼ਨ ਕਰਾਂਗੇ, ਤਾਂ ਉੱਥੇ ਜਦੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਿੰਬ ਉਸਾਰਦੇ ਨੇ ਉਹ ਰੂਪਕ ਅਲੰਕਾਰ ਦੇ ਰੂਪ ਦੇ ਵਿੱਚ, ਤੇ ਉੱਥੇ ਵੀ ਧਿਆਨ ਮਾਰੀਏ ਤੇ ਉਹਨਾਂ ਨੇ ਕਿਹਾ, ਘੋੜਾ ਕੀਤੋ ਸਹਿਜ ਦਾ ਜਦ ਕੀਓ ਪਲਾਨ, ਧਨਖ ਚੜਾਇਆ ਸੱਤ ਦਾ ਜਾਂ ਸੰਦਾ ਬਾਣ।
ਪਲਾਨ
ਉਹਨਾਂ ਨੇ ਸ਼ਸਤਰਾਂ ਨੂੰ ਇੱਕ ਰੂਪਕ ਅਲੰਕਾਰ ਦੇ ਰੂਪ ਦੇ ਵਿੱਚ ਪਰੋ ਕੇ ਤੇ ਗਿਆਨ ਦੇ ਨਾਲ ਉਹਨਾਂ ਦੀ ਤੁਲਨਾ ਕਰ ਦਿੱਤੀ ਆ।
ਪਰੋ ਕੇ, ਬਿਲਕੁਲ ਜੀ।
ਜਦੋਂ ਆਪਾਂ ਛੇਵੇਂ ਪਾਤਸ਼ਾਹ ਜੀ ਤੱਕ ਆਉਂਦੇ ਆ, ਤਾਂ ਪੰਜਵੇਂ ਪਾਤਸ਼ਾਹ ਜੀ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਸ਼ਾਂਤ ਰਹਿ ਕੇ ਸ਼ਹਾਦਤ ਪਾਈ ਆ, ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਉਹਨਾਂ ਨੂੰ ਜਦੋਂ ਗੁਰਤਾ ਗੱਦੀ ਤੇ ਮਹਾਰਾਜ ਜੀ ਸ਼ੋਭਿਤ ਹੋਏ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨਾਈਆਂ ਨੇ, ਮੀਰੀ ਤੇ ਪੀਰੀ ਦੀਆਂ।
ਮੀਰੀ ਤੇ ਪੀਰੀ ਦੀਆਂ,
ਇਤਿਹਾਸ ਵਿੱਚ ਇਹ ਪ੍ਰਤੱਖ ਆਇਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਉਸਤਾਦ ਬਾਬਾ ਬੁੱਢਾ ਸਾਹਿਬ ਜੀ ਨੇ, ਔਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅਣਗਿਣਤ ਤਰ੍ਹਾਂ ਦੀਆਂ ਵਿੱਦਿਆ ਆਪ ਪੜ੍ਹਾਈਆਂ ਨੇ, ਜਿਹਦੇ ਵਿੱਚ ਗੁਰਬਾਣੀ ਗੁਰਮਤਿ ਤੋਂ ਆਰੰਭ ਕਰਕੇ ਫਿਰ ਅੱਗੇ ਜਾ ਕੇ ਸ਼ਸਤਰ ਵਿੱਦਿਆ, ਘੋੜ ਸਵਾਰੀ। ਤਾਂ ਇਹਦਾ ਮਤਲਬ ਕਿ ਸ਼ਸਤਰ ਵਿੱਦਿਆ ਤੇ ਘੋੜ ਸਵਾਰੀ ਗੁਰੂ ਘਰ ਵਿੱਚ ਪਹਿਲਾਂ ਤੋਂ ਹੀ ਮੌਜੂਦ ਸੀ। ਇਹ ਵੀ ਇਤਿਹਾਸਕ ਪ੍ਰਮਾਣ ਮਿਲਦੇ ਨੇ ਕਿ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਪ੍ਰੇਰਨਾ ਕੀਤੀ ਕਿ ਵੱਧ ਤੋਂ ਵੱਧ ਘੋੜਿਆਂ ਦਾ ਵਪਾਰ ਕਰੋ। ਇਤਿਹਾਸਕਾਰ ਜਿਵੇਂ ਡਾਕਟਰ ਗੋਕਲ ਚੰਦ ਨਾਰੰਗ ਲਿਖਦੇ ਨੇ, ਉਹ ਕਹਿੰਦੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਦੇ ਵਿੱਚ ਇੰਨੇ ਕੁਸ਼ਲ ਘੋੜਸਵਾਰਾਂ ਦਾ ਹੋਣਾ ਉਹ ਇਸ ਗੱਲ ਦੀ ਉਪਜ ਸੀ ਕਿ ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਿੱਖਾਂ ਨੂੰ ਪ੍ਰੇਰਿਆ ਕਿ ਤੁਸੀਂ ਘੋੜਿਆਂ ਦਾ ਵਪਾਰ ਕਰੋ। ਜਦੋਂ ਸਿੱਖ ਘੋੜਿਆਂ ਦਾ ਵਪਾਰ ਕਰਨ ਲੱਗੇ, ਉਹਨਾਂ ਨੂੰ ਘੋੜਿਆਂ ਦੀਆਂ ਨਸਲਾਂ ਬਾਰੇ ਬਹੁਤ ਜਾਣਕਾਰੀ ਹੋ ਗਈ, ਉਹਨਾਂ ਨੂੰ ਘੋੜਿਆਂ ਦੀਆਂ ਕਿਸਮਾਂ ਬਾਰੇ ਜਾਣਕਾਰੀ ਹੋ ਗਈ, ਉਹਨਾਂ ਨੂੰ ਘੋੜਿਆਂ ਦੇ ਗੁਣਾਂ ਅਵਗੁਣਾਂ ਦਾ ਚੰਗੀ ਤਰ੍ਹਾਂ ਪਤਾ ਲੱਗ ਗਿਆ। ਉਹਨਾਂ ਦੇ ਵਿੱਚੋਂ ਹੀ ਜਦੋਂ ਅੱਗੇ ਜਾ ਕੇ ਸਿੱਖ ਸਿਪਾਹੀ ਬਣੇ ਨੇ ਤੇ ਉਹ ਤਕਰੀਬਨ ਤਕਰੀਬਨ ਤਲਵਾਰ ਚਲਾਉਣੀ ਜਾਣਦੇ ਸਨ, ਘੋੜਸਵਾਰੀ ਜਾਣਦੇ ਸਨ, ਕਿਉਂਕਿ ਜਿਹੜੇ ਘੋੜਿਆਂ ਦੇ ਸੁਦਾਗਰ ਹੋਣਗੇ ਉਹਨਾਂ ਨੂੰ ਲੁੱਟ ਮਾਰ ਦਾ ਸਾਹਮਣਾ ਕਰਨਾ ਪਏਗਾ, ਇਸ ਲਈ ਉਹਨਾਂ ਨੂੰ ਸ਼ਸਤਰ ਵੀ ਰੱਖਣੇ ਪੈਣਗੇ।
ਉਹ ਨੈਚੁਰਲੀ,
ਮਤਲਬ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਹਰ ਤਰੀਕੇ ਦੇ ਨਾਲ ਸਿੱਖਾਂ ਨੂੰ ਤਿਆਰ ਕਰ ਦਿੱਤਾ ਸੀ। ਜਿਵੇਂ ਕੱਚਾ ਲੋਹਾ ਤਿਆਰ ਸੀ ਤੇ ਛੇਵੇਂ ਪਾਤਸ਼ਾਹ ਜੀ ਨੇ ਫਿਰ ਉਹਨੂੰ ਧਾਰ ਤੇ ਚੜ੍ਹਾ ਕੇ ਤੇ ਤਿੱਖੀ ਸਾਣ ਬਣਾ ਦਿੱਤਾ ਜੀ।
ਬਿਲਕੁਲ, ਕਿਆ ਬਾਤ ਹੈ, ਬਹੁਤ ਖੂਬ। ਅਕਸਰ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਕਕਾਰਾਂ ਦੀ ਗੱਲ ਕਰਦੇ ਹਾਂ, ਕਿਤੇ ਕਿਰਪਾਨ ਨੂੰ ਸ਼ਸਤਰਾਂ ਵਿੱਚ ਵੀ ਲਿੱਤਾ ਜਾਂਦਾ ਹੈ ਤੇ ਕਿਤੇ ਕਿਰਪਾਨ ਨੂੰ ਸਵੈ ਰੱਖਿਆ ਵਾਸਤੇ ਵੀ ਲਿੱਤਾ ਜਾਂਦਾ ਹੈ।
ਜੀ ਜੀ।
ਮੌਜੂਦਾ ਸਮੇਂ ਕਿਹੜਾ ਪੱਖ ਬਿਆਨ ਕਰੋਗੇ?
ਜਦੋਂ ਪੰਥਕ ਤੌਰ ਤੇ ਗੱਲ ਕਰਾਂਗੇ, ਜਦੋਂ ਆਪਾਂ ਕਵਾਂਗੇ ਨਾ ਕਿ ਦੇਗ ਤੇਗ ਫਤਿਹ ਦਾ ਜਿਹੜਾ ਨਾਅਰਾ ਹੈ, ਤਾਂ ਉੱਥੇ ਦੇਗ ਦੀ ਫਤਿਹ ਦਾ ਮਤਲਬ ਇਹ ਹੈ ਕਿ ਸਮਾਜ ਦੀਆਂ ਆਰਥਿਕ ਲੋੜਾਂ ਪੂਰੀਆਂ ਹੋਣ, ਸਮਾਜ ਵਿੱਚ ਕੋਈ ਭੁੱਖਾ ਨਾ ਰਵੇ, ਸਮਾਜ ਵਿੱਚ ਕੋਈ ਲੋੜਵੰਦ ਐਸਾ ਨਾ ਰਵੇ ਕਿ ਜਿਹਦੀ ਲੋੜ ਨਾ ਪੂਰੀ ਹੁੰਦੀ ਹੋਵੇ। ਤੇ ਤੇਗ ਦੀ ਫਤਿਹ ਦਾ ਮਤਲਬ ਹੈ ਕਿ ਕੋਈ ਜ਼ੁਲਮ, ਕੋਈ ਜ਼ਬਰ ਨਾ ਰਵੇ, ਹਰ ਜ਼ਾਲਮ ਜਿਹੜਾ ਹੈ ਉਹ ਉਸ ਤੇਗ ਦੇ ਸਾਏ ਤੋਂ ਡਰਿਆ ਰਵੇ। ਜਿਵੇਂ ਵੇਖਦੇ ਹਾਂ ਆਪਾਂ ਸਮਾਜ ਦੇ ਵਿੱਚ ਜਿਹੜੇ ਰੱਤ ਪੀਣ ਵਾਲੇ ਜਿਹੜੇ ਖੂੰਖਾਰ ਜਾਨਵਰਾਂ ਦੀ ਅੰਦਰ ਆਤਮਾ ਹੈ ਤੇ ਬਾਹਰੋਂ ਸਰੀਰ ਮਨੁੱਖਾਂ ਵਾਲਾ ਹੈ, ਤੇ ਉਹਦੇ ਤੇ ਕੁੰਡਾ ਹੈ। ਇਹਦੇ ਦੋਵੇਂ ਪੱਖ ਲੈਣੇ ਪੈਣਗੇ। ਜੇ ਅਸੀਂ ਇੰਡੀਵਿਜੂਅਲੀ ਮੈਂ ਆਪਣੇ ਤੌਰ ਤੇ ਲਵਾਂ ਤੇ ਮੇਰੇ ਕੋਲ ਜਿਹੜੀ ਮੇਰੀ ਸ੍ਰੀ ਸਾਹਿਬ ਹੈ, ਇਹ ਆਤਮ ਰੱਖਿਆ ਦਾ ਸਾਧਨ ਹੈ। ਪੰਥਕ ਤੌਰ ਤੇ ਸ੍ਰੀ ਸਾਹਿਬ ਆਤਮ ਰੱਖਿਆ ਤਾਂ ਹੈ ਹੀ ਹੈ, ਪਰ ਉਹ ਫਿਰ ਸਮਾਜ ਦੇ ਵਿੱਚ ਨਿਆਂ ਸਥਾਪਿਤ ਕਰਨ ਵਾਸਤੇ, ਔਰ ਕੇਵਲ ਸਾਡੇ ਅੰਦਰੂਨੀ ਸਮਾਜ ਵਿੱਚ ਹੀ ਨਹੀਂ, ਬਲਕਿ ਜਿਵੇਂ ਅਸੀਂ ਵੇਖਦੇ ਹਾਂ ਨਾ ਅਮਰੀਕਾ ਹੈ ਕਿ ਉਹ ਵਰਲਡ ਲੈਵਲ ਦੇ ਉੱਤੇ ਕਿਸੇ ਜਗ੍ਹਾ ਤੇ ਦੋ ਦੇਸ਼ ਲੜਦੇ ਹੋਣ ਤੇ ਉਹ ਵਿੱਚ ਜਾ ਕੇ ਉਹਨਾਂ ਦੇ ਖਲੋ ਜਾਂਦਾ ਹੈ। ਅਸਲ ਵਿੱਚ ਸਾਨੂੰ ਇਹ ਕਦੀ ਅੰਦਰੋਂ ਸੋਚ ਕੱਢਣੀ ਨਹੀਂ ਚਾਹੀਦੀ ਕਿ ਇੱਕ ਦਿਨ ਆਵੇਗਾ ਜਿੱਦਣ ਖਾਲਸਾ ਸੁਪਰ ਪਾਵਰ ਹੋਵੇਗਾ ਤੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਲੋੜ ਹੋਵੇਗੀ ਕਿ ਜਿੱਥੇ ਇੱਕ ਜਾਬਰ ਜ਼ੁਲਮ ਕਰਦਾ ਪਿਆ ਹੋਏਗਾ ਤੇ ਮਜਲੂਮ ਸਾਨੂੰ ਪੁਕਾਰੇ ਜਾਂ ਨਾ ਪੁਕਾਰੇ, ਪਰ ਸਾਡਾ ਫਰਜ਼ ਹੈ ਕਿ ਖਾਲਸਾ ਉੱਥੇ ਜਾ ਕੇ ਪੰਥਕ ਰੂਪ ਦੇ ਵਿੱਚ ਖੜੇ ਤੇ ਮਜਲੂਮ ਦੀ ਰੱਖਿਆ ਕਰੇ।
ਖਾਲਸਾ ਖੜੇਗਾ। ਪੰਜ ਕਕਾਰਾਂ ਨੂੰ ਕੇਵਲ ਚਿੰਨ੍ਹਾਂ ਤੱਕ ਸੀਮਤ ਰੱਖਾਂਗੇ ਜਾਂ ਫਿਰ ਵਰਤੋਂ ਵਾਸਤੇ ਜਾਂ ਸੰਸਾਰ ਦੇ ਸਾਹਮਣੇ ਦਿੱਖ ਵਾਸਤੇ ਵੀ ਕਿਤੇ ਪੇਸ਼ਕਾਰੀ ਹੋਵੇਗੀ?
ਹਰ ਧਰਮ ਦੀਆਂ ਤਿੰਨ ਪਰਤਾਂ ਹੁੰਦੀਆਂ ਨੇ। ਸ਼੍ਰੀਮਨ ਭਾਈ ਵੀਰ ਸਿੰਘ ਜੀ ਨੇ ਇਹ ਲਿਖਿਆ, ਉਹ ਕਹਿੰਦੇ ਨੇ ਕਿ ਸਭ ਤੋਂ ਕੋਰ ਧਰਮ ਦਾ ਹੁੰਦਾ ਸਪਿਰਚੁਅਲਿਟੀ, ਅਧਿਆਤਮਿਕਤਾ। ਫਿਰ ਉਹਦੇ ਉੱਤੇ ਇੱਕ ਪਰਤ ਹੁੰਦੀ ਹੈ ਜਿਹਨੂੰ ਕਹਿੰਦੇ ਨੈਤਿਕਤਾ, ਮੋਰੈਲਿਟੀ। ਫਿਰ ਉਹਦੇ ਉੱਤੇ ਫਾਈਨਲ ਆਖਰੀ ਪਰਤ ਹੁੰਦੀ ਹੈ ਬਾਹਰ ਵਾਲੀ ਰਿਚੁਅਲਸ, ਉਹ ਰਹੁ ਰੀਤਾਂ ਨੇ।
ਰਿਚੁਅਲਸ।
ਹੁਣ ਗੱਲ ਇਹ ਹੈ ਕਿ ਜੇ ਰਹੁ ਰੀਤਾਂ ਅਧਿਆਤਮਿਕਤਾ ਨਾਲ ਨਹੀਂ ਜੁੜੀਆਂ ਤੇ ਉਹ ਕੇਵਲ ਇੱਕ ਲਾਸ਼ ਹੈ, ਕਰਮਕਾਂਡ ਹੈ। ਹਾਂ ਠੀਕ ਹੈ, ਕਕਾਰ ਬਾਹਰੀ ਤੌਰ ਤੇ ਰਿਚੁਅਲਸ ਨੇ, ਪਰ ਇਹ ਪੂਰੀ ਤਰ੍ਹਾਂ ਅਧਿਆਤਮਿਕਤਾ ਦੇ ਨਾਲ ਜੁੜੇ ਹੋਏ ਨੇ। ਜੇ ਅਧਿਆਤਮਿਕਤਾ ਅੰਦਰ ਨਹੀਂ ਤੇ ਫਿਰ ਕਕਾਰ ਜਿਹੜੇ ਨੇ ਉਹ ਧਾਰਨ ਕੀਤੇ ਹੋਏ ਸੋਭਾ ਨਹੀਂ ਪਾਉਣਗੇ। ਤੇ ਜੇ ਸਾਡੇ ਅੰਦਰ ਅਧਿਆਤਮਿਕਤਾ ਹੈ, ਸਾਡੇ ਕਕਾਰ ਅਧਿਆਤਮਿਕਤਾ ਦੇ ਨਾਲ ਜੁੜੇ ਨੇ, ਫਿਰ ਉਹ ਕਕਾਰਾਂ ਦੀ ਵੀ ਸੋਭਾ ਬਣੇਗੀ, ਜਿਹਨੇ ਧਾਰਨ ਕੀਤੇ ਨੇ ਉਹਦੀ ਵੀ ਸੋਭਾ ਬਣੇਗੀ।
ਮੌਜੂਦਾ ਸਮੇਂ ਅਸੀਂ ਵੇਖ ਰਹੇ ਹਾਂ ਗੁਰੂ ਪਾਤਸ਼ਾਹ ਵੱਲੋਂ ਬਖਸ਼ੇ ਹੋਏ ਇਹ ਪੰਜ ਕਕਾਰ, ਜਿਵੇਂ ਤੁਸੀਂ ਦੱਸਿਆ ਸਿੰਬਲ ਨੇ, ਪਰ ਉਹਨਾਂ ਦੇ ਰੂਪ ਵੱਖੋ ਵੱਖਰੇ ਨੇ, ਪਰਤਾਂ ਵੱਖੋ ਵੱਖਰੀਆਂ ਨੇ।
ਜੀ ਜੀ ਜੀ
ਅੱਜ ਆਧੁਨਿਕ ਯੁੱਗ ਦੇ ਵਿੱਚ, ਅੱਜ ਫੈਸ਼ਨ ਦੇ ਦੌਰ ਦੇ ਵਿੱਚ ਇਹ ਕਕਾਰ ਵੀ ਇੱਕ ਫੈਸ਼ਨ ਦਾ ਹੀ ਸਾਧਨ ਬਣਦੇ ਜਾ ਰਹੇ ਨੇ। ਇਹਨਾਂ ਦਾ ਰੂਪ, ਇਹਨਾਂ ਦੇ ਦਿੱਖ ਕੇਸਾਂ ਨੂੰ ਛੱਡ ਕੇ, ਹਾਲਾਂਕਿ ਕਈ ਥਾਵਾਂ ਤੇ ਕੇਸਾਂ ਨੂੰ ਵੀ ਕਈ ਤਰ੍ਹਾਂ ਦੇ ਨਾਲ ਸਿੰਬਲ ਦੇ ਤੌਰ ਤੇ ਲਿੱਤਾ ਜਾ ਰਿਹਾ, ਪਰੰਤੂ ਕਕਾਰ ਦੂਜਿਆਂ ਨੂੰ ਵੀ ਇੱਕ ਹੋਰ ਅੱਡਰੀ ਭਾਸ਼ਾ ਦੇ ਵਿੱਚ ਵੀ ਬਿਆਨ ਕੀਤਾ ਜਾ ਰਿਹਾ।
ਜੀ ਜੀ ਬਿਲਕੁਲ ਜੀ। ਕਕਾਰ ਜਿਹੜੇ ਨੇ ਉਹ ਸਾਡੇ ਧਰਮ ਦਾ ਅਤੁੱਟ ਹਿੱਸਾ ਨੇ, ਸਾਡੇ ਚਿੰਨ੍ਹ ਨੇ, ਉਸ ਰੂਪ ਵਿੱਚ ਹੀ ਰਹਿਣੇ ਚਾਹੀਦੇ ਨੇ। ਪਰ ਇੱਕ ਥੋੜ੍ਹੀ ਜਿਹੀ ਗੁੰਜਾਇਸ਼ ਰੱਖਣੀ ਪਵੇਗੀ ਕਿ ਮਾਡਰਨ ਵਰਲਡ ਦੇ ਵਿੱਚ ਜੇ ਦਸਤਾਰ ਦਾ ਮਸਲਾ ਸੀਗਾ, ਜਿੰਨਾ ਚਿਰ ਦਸਤਾਰ ਨੂੰ ਅਸੀਂ ਐਜ਼ ਏ ਇੱਕ ਫੈਸ਼ਨ ਗਲੋਰੀਫਾਈ ਨਹੀਂ ਕੀਤਾ ਸਾਡੇ ਨੌਜਵਾਨਾਂ ਨੇ, ਭਾਵੇਂ ਉਹ ਨੌਜਵਾਨ ਗਾਉਣ ਵਾਲੇ ਸੀ, ਭਾਵੇਂ ਮਾਡਲ ਸੀ, ਭਾਵੇਂ ਕੋਈ ਵੀ ਸੀ, ਜਿੰਨਾ ਚਿਰ ਉਹਨਾਂ ਨੇ ਇਹਨੂੰ ਇੱਕ ਫੈਸ਼ਨ ਸਿੰਬਲ ਵਜੋਂ ਨਹੀਂ ਸੀਗਾ ਗਲੋਰੀਫਾਈ ਕੀਤਾ, ਸਾਡੇ ਨੌਜਵਾਨ ਦਸਤਾਰ ਦੇ ਵਿੱਚ ਉਹਨਾਂ ਪ੍ਰਾਊਡ ਫੀਲ ਨਹੀਂ ਸੀ ਕਰ ਰਹੇ ਸਕੂਲਾਂ ਕਾਲਜਾਂ ਦੇ ਆਮ ਬੱਚੇ ਜਿਹੜੇ ਅਣਜਾਣ ਸਨ।
ਬਿਲਕੁਲ
ਅੱਜ ਵੇਖੋ ਕਿ ਮੈਂ ਉਹ ਸਮਾਂ ਵੇਖਿਆ, ਆਪ ਜੀ ਨੇ ਵੀ ਵੇਖਿਆ ਕਿ ਜਦੋਂ ਕਾਲਜਾਂ ਦੇ ਵਿੱਚ ਦਸਤਾਰ ਸਜਾ ਕੇ ਜਾਣ ਵਾਲਾ ਜਿਹੜਾ ਬੱਚਾ ਸੀ ਉਹ ਟੀਚਰਾਂ ਤੇ ਮਖੌਲਾਂ ਦਾ ਪਾਤਰ ਬਣਦਾ ਸੀਗਾ।
ਬਿਲਕੁਲ।
ਤੇ ਅੱਜ ਕਿਸੇ ਨੇ ਵਿਆਹ ਜਾਣਾ ਹੈ ਤੇ ਭਾਵੇਂ ਮੋਨਾ ਵੀ ਹੈ, ਉਹ ਕਹਿੰਦਾ ਜੀ ਮੈਂ ਦਸਤਾਰ ਸਜਾ ਕੇ ਜਾਣਾ ਹੈ।
ਸਜਾ ਕੇ ਜਾਣਾ।
ਤੋ ਕਕਾਰ ਜਿਹੜੇ ਨੇ ਉਹ ਵੀ ਇੱਕ ਹੱਦ ਦੇ ਅੰਦਰ ਰਹਿ ਕੇ ਜਿਹੜਾ ਫੈਸ਼ਨ ਦਾ ਜਾਂ ਡਿਜ਼ਾਈਨਿੰਗ ਵਗੈਰਾ ਉਹਦੇ ਵਿੱਚ ਉਹਨੂੰ ਸੋਹਣਾ ਬਣਾ ਕੇ ਪੇਸ਼ ਕੀਤਾ ਜਾਵੇ ਤਾਂ ਕੋਈ ਹਰਜ ਨਹੀਂ ਹੈ, ਪਰ ਇਹ ਨਾ ਹੋਵੇ ਕਿ ਉਹਨਾਂ ਦੀ ਬੇਅਦਬੀ ਹੋਣ ਲੱਗ ਪਏ, ਉਹ ਬਿਲਕੁਲ ਆਪਣੇ ਮੂਲ ਨਾਲੋਂ ਟੁੱਟ ਕੇ ਕੁਛ ਹੋਰ ਹੋ ਜਾਣ। ਇਸ ਲਈ ਇੱਕ ਹੱਦ ਦੇ ਵਿੱਚ ਰਹਿ ਕੇ ਇਹ ਯੋਗ ਤਰੀਕੇ ਨਾਲ ਕੀਤਾ ਜਾ ਸਕਦਾ।
ਅੱਜ ਦੇ ਸਿੱਖ ਨੌਜਵਾਨ ਦਾ ਸਵਾਲ ਆਮ ਉੱਭਰ ਕੇ ਸਾਹਮਣੇ ਆ ਰਿਹਾ ਹੈ, ਮੈਂ ਗੁਰੂ ਦਾ ਸਿੱਖ ਹਾਂ, ਸਿੱਖੀ ਅੰਦਰੋਂ ਚਾਹੀਦੀ ਹੈ, ਬਾਹਰੋਂ ਸਿੱਖੀ ਨਹੀਂ ਚਾਹੀਦੀ, ਕਕਾਰਾਂ ਦੀ ਜ਼ਰੂਰਤ ਨਹੀਂ।
ਹਾਂਜੀ ਹਾਂ, ਇਹਦੇ ਬਾਰੇ ਸਿਆਣਿਆਂ ਵਿਦਵਾਨਾਂ ਨੇ ਕਿਹਾ ਕਿ ਜਿਵੇਂ ਆਪ ਜੀ ਨੇ ਆਰੰਭ ਵਿੱਚ ਕਿਹਾ ਕਿ ਕੇਸ ਗੁਰੂ ਕੀ ਮੋਹਰ ਨੇ, ਤੇ ਪੰਜ ਕਕਾਰ ਗੁਰੂ ਦਾ ਦਿੱਤਾ ਹੋਇਆ ਬਾਣਾ। ਨਿਹੰਗ ਸਿੰਘ ਕਹਿੰਦੇ ਨੇ ਕਿ ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ।
ਪੰਛੀ ਜਾਣੋ।
ਤੇ ਇੱਕ ਪੰਖ ਬਾਣੀ ਹੈ ਤੇ ਦੂਜਾ ਪੰਖ ਬਾਣਾ ਹੈ। ਆਪਾਂ ਕੋਈ ਪੰਛੀ ਐਸਾ ਨਹੀਂ ਵੇਖਦੇ ਦੁਨੀਆ ਵਿੱਚ ਕਿ ਜਿਹਦਾ ਇੱਕ ਪੰਖ ਹੋਵੇ ਤੇ ਉਹ ਬੜੀ ਉੱਚੀ ਉਡਾਰੀ ਮਾਰਦਾ ਹੋਵੇ, ਇੱਕ ਪੰਖ ਵਾਲਾ ਨਹੀਂ ਉੱਡ ਸਕਦਾ। ਸੋ ਜਦੋਂ ਆਪਾਂ ਇਹ ਸਵਾਲ ਦਾ ਸਾਹਮਣਾ ਕਰਦੇ ਹਾਂ ਕਿ ਅੰਦਰੋਂ ਸਿੱਖੀ ਚਾਹੀਦੀ ਹੈ ਬਾਹਰੋਂ ਨਹੀਂ, ਤਾਂ ਅੰਦਰ ਵਾਲੀ ਸਿੱਖੀ ਤਾਂ ਬਹੁਤ ਜ਼ਿਆਦਾ ਉਹ ਜਿਹੜਾ ਆਪਾਂ ਸ਼ਬਦ ਪੜ੍ਹਦੇ ਹਾਂ ਕਿ ਖੰਨਿਓ ਤਿੱਖੀ ਵਾਲੋਂ ਨਿੱਕੀ ਇਤ ਮਾਰਗ ਜਾਣਾ, ਉਹ ਤਾਂ ਬੜੀ ਔਖੀ ਖੇਡ ਹੈ। ਬਾਹਰ ਵਾਲੀ ਆਸਾਨ ਹੈ। ਜੇ ਮੇਰੇ ਕੋਲੋਂ ਬਾਹਰ ਵਾਲੀ ਵੀ ਨਾ ਕਮਾਈ ਗਈ ਤੇ ਮੈਂ ਅੰਦਰ ਵਾਲੀ ਕਿੱਥੋਂ ਕਮਾਵਾਂਗਾ?
ਕਿਆ ਬਾਤ ਹੈ, ਬਹੁਤ
ਇਸ ਲਈ ਇਹ ਇੱਕ ਹੋਰ ਉਦਾਹਰਨ ਦਿੰਦੇ ਨੇ ਸਿਆਣੇ ਕਿ ਇੱਕ ਸਿੱਕਾ ਹੈ, ਉਹਦੇ ਦੋ ਪਾਸੇ ਨੇ, ਇੱਕ ਪਾਸੇ ਨੰਬਰ ਹੈ, ਇੱਕ ਪਾਸੇ ਮੋਹਰ ਹੈ। ਜੇ ਮੋਹਰ ਨਹੀਂ ਤਦ ਵੀ ਸਿੱਕਾ ਖੋਟਾ, ਜੇ ਨੰਬਰ ਨਹੀਂ ਤਦ ਵੀ ਸਿੱਕਾ ਖੋਟਾ।
ਤਦ ਵੀ ਸਿੱਕਾ ਖੋਟਾ।
ਜਿਹੜਾ ਨੰਬਰ ਹੈ ਨਾ ਉਹ ਹੈ ਮੇਰੇ ਅੰਦਰ ਦੀ ਸਿੱਖੀ, ਜਿਹੜੀ ਮੋਹਰ ਹੈ ਨਾ ਉਹ ਹੈ ਮੇਰੀ ਬਾਹਰ ਦੀ ਸਿੱਖੀ।
ਕਿਆ ਬਾਤ ਹੈ, ਬਹੁਤ ਖੂਬ।
ਜੇ ਬਾਹਰ ਦੀ ਸਿੱਖੀ ਮੇਰੀ ਹੈ ਪਰ ਅੰਦਰ ਮੇਰੇ ਕਮਾਈ ਨਹੀਂ ਤਾਂ ਸਿੱਕਾ ਖੋਟਾ। ਜੇ ਮੈਂ ਕਹਾਂ ਮੇਰੇ ਅੰਦਰ ਕਮਾਈ ਹੈ ਪਰ ਗੁਰੂ ਗੋਬਿੰਦ ਸਿੰਘ ਜੀ ਦੀ ਮੋਹਰ ਨਹੀਂ, ਤਦ ਵੀ ਅਸੀਂ ਦਾਅਵਾ ਨਹੀਂ ਕਰ ਸਕਦੇ, ਤਦ ਵੀ ਸਿੱਕਾ ਖੋਟਾ ਹੀ ਗਿਣਿਆ ਜਾਣਾ। ਇਸ ਲਈ ਬਾਣੀ ਤੇ ਬਾਣਾ ਇਹ ਦੋਵੇਂ ਇੱਕ ਸਿੱਕੇ ਦੇ ਦੋ ਪਹਿਲੂ ਨੇ ਤੇ ਦੋਨਾਂ ਨੂੰ ਅਸੀਂ ਅੱਡ ਅੱਡ ਕਦੇ ਵੀ ਨਹੀਂ ਕਰ ਸਕਦੇ।
ਬਿਲਕੁਲ ਸਹੀ ਗੱਲ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਿਸ ਗੱਲ ਤੋਂ, ਕਿਸ ਪੱਖ ਤੋਂ, ਕਿਸ ਨਜ਼ਰੀਏ ਤੋਂ ਅਸੀਂ ਪੰਜ ਕਕਾਰਾਂ ਨੂੰ ਬਿਆਨ ਕਰੀਏ? ਅੱਜ ਬੜੇ ਸੋਹਣੇ ਢੰਗ ਦੇ ਨਾਲ ਸਾਡੇ ਅਤੀ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਉਹਨਾਂ ਨੇ ਇਹ ਸਾਡੇ ਸਾਹਮਣੇ ਸਪਸ਼ਟ ਕਰਕੇ ਰੱਖ ਦਿੱਤਾ, ਪੰਜ ਕਕਾਰ ਅੰਦਰ ਦੀ ਸਿੱਖੀ ਪ੍ਰਵਾਨ ਹੈ ਜਾਂ ਫਿਰ ਬਾਹਰ ਦੀ ਸਿੱਖੀ ਪ੍ਰਵਾਨ ਹੈ, ਕਿਹੜੀ ਸਿੱਖੀ ਪ੍ਰਵਾਨ ਹੈ ਗੁਰੂ ਦੇ ਦਰ ਤੇ। ਆਓ ਅੱਜ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਤੇ PTC ਇਹ ਨਿਮਾਣਾ ਉਪਰਾਲਾ ਕੀਤਾ ਸੀ ਕਿ ਅਸੀਂ ਪੰਜ ਕਕਾਰਾਂ ਦੀ ਪੂਰਾ ਇਤਿਹਾਸ, ਪੂਰੀ ਭੂਮਿਕਾ, ਪੂਰੀ ਮਹੱਤਤਾ ਤੁਹਾਡੇ ਰੂਬਰੂ ਕਰੀਏ। ਬੜਾ ਮਾਣ ਤੇ ਬੜਾ ਫਖਰ ਮਹਿਸੂਸ ਹੋਇਆ ਕਿ ਸਾਡੇ ਕੋਲ ਪੰਜ ਕਕਾਰਾਂ ਦੀ ਵਰਦੀ ਹੈ, ਗੁਰੂ ਦੇ ਸਿੱਖ ਕੋਲ ਪੰਜ ਕਕਾਰ ਨੇ ਜੋ ਗੁਰੂ ਪਾਤਸ਼ਾਹ ਨੇ ਤੋਹਫੇ ਵਜੋਂ ਦਿੱਤੇ ਨੇ, ਜੋ ਗੁਰੂ ਪਾਤਸ਼ਾਹ ਨੇ ਸਿੱਖ ਦੀ ਝੋਲੀ ਵਿੱਚ ਪਾਏ ਨੇ। ਪਰ ਇਹਨੂੰ ਸਾਂਭਣਾ ਕਿਵੇਂ ਹੈ, ਇਹਨਾਂ ਦਾ ਸਤਿਕਾਰ ਕਿਵੇਂ ਕਰਨਾ ਹੈ, ਇਹਨਾਂ ਦਾ ਸਤਿਕਾਰ ਅਸੀਂ ਕਿਸ ਢੰਗ ਨਾਲ ਕਰੀਏ ਕਿ ਗੁਰੂ ਪਾਤਸ਼ਾਹ ਦੀ ਖੁਸ਼ੀ ਗ੍ਰਹਿਣ ਕਰ ਸਕੀਏ। ਗਿਆਨੀ ਗੁਰਪ੍ਰੀਤ ਸਿੰਘ, ਸਮਾਂ ਬੜਾ ਸੀਮਤ ਹੈ, ਜਾਂਦਿਆਂ ਦੇ ਇੱਕ ਸਵਾਲ ਮੈਂ ਹੋਰ ਪੁੱਛਣਾ ਚਾਹਾਂਗਾ।
ਜੀ ਜੀ।
ਅੱਜ ਦੇ ਮਾਤਾ ਪਿਤਾ, ਅੱਜ ਦਾ ਨੌਜਵਾਨ ਭਾਵੇਂ ਉਹ ਪੜ੍ਹਿਆ ਲਿਖਿਆ ਭਾਵੇਂ ਨਹੀਂ ਪੜ੍ਹਿਆ ਲਿਖਿਆ, ਭਾਵੇਂ ਅੱਜ ਦਾ ਨੌਜਵਾਨ ਦੂਸਰੇ ਮੁਲਕਾਂ 'ਚ ਜਾ ਕੇ ਬਹੁਤ ਤਰੱਕੀ ਕਰ ਰਿਹਾ ਹੈ, ਭਾਵੇਂ ਕੋਈ ਸੰਪਰਦਾ ਹੈ, ਭਾਵੇਂ ਕੋਈ ਜਥੇਬੰਦੀ ਹੈ, ਭਾਵੇਂ ਕੋਈ ਵੀ ਸਭਾ ਸੁਸਾਇਟੀ ਹੈ, ਇੱਕ ਜ਼ਿਹਨ 'ਚ ਖਿਆਲ ਉਪਜਦਾ ਰਹਿੰਦਾ ਹੈ, ਸਮਾਂ ਆਵੇਗਾ ਅਸੀਂ ਇਸ ਉਮਰ ਤੇ ਆ ਕੇ ਖੰਡੇ ਬਾਟੇ ਦੀ ਪੋਲ ਗ੍ਰਹਿਣ ਕਰ ਲਵਾਂਗੇ, ਪੰਜ ਕਕਾਰ ਧਾਰਨ ਕਰ ਲਵਾਂਗੇ।
ਜੀ, ਹਾਂਜੀ, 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 ਬਿਲਕੁਲ ਹੈ, ਬਿਲਕੁਲ ਹੈ ਜੀ, ਬਿਲਕੁਲ ਹੈ ਜੀ।
ਹਰ ਇੱਕ ਦੇ ਮਨ 'ਚ ਖਿਆਲ ਆਉਂਦਾ ਵੀ ਆਹ ਉਮਰ ਆਵੇਗੀ। ਲੰਬਾ ਸਮਾਂ ਹੋ ਗਿਆ ਤੁਹਾਨੂੰ ਸੰਗਤ 'ਚ Katha ਕਰਦੇ ਨੂੰ, ਪੰਜ ਕਕਾਰਾਂ ਦੀ ਗੱਲ ਬੜੀ ਸੋਹਣੇ ਢੰਗ ਨਾਲ ਕਰਦੇ ਹੋ, ਗੁਰਬਾਣੀ ਵਿਚਾਰ ਨੂੰ ਬੜੇ ਸੋਹਣੇ ਢੰਗ ਨਾਲ ਕਰਦੇ ਹੋ।
ਜੀ ਜੀ, ਸ਼ੁਕਰੀਆ।
ਹਰ ਨੁਮਾਇੰਦੇ ਵਾਸਤੇ, ਹਰ ਗੁਰੂ ਕੇ ਪਿਆਰੇ ਵਾਸਤੇ ਕਿਹੜਾ ਸਮਾਂ ਨਿਰਧਾਰਤ ਹੈ ਕਿ ਪੰਜ ਕਕਾਰਾਂ ਦੀ ਵਰਦੀ ਧਾਰਨ ਕਰ ਲਈ ਜਾਵੇ?
ਹਾਂਜੀ ਹਾਂਜੀ। ਗੁਰਬਾਣੀ ਦਾ ਬਚਨ ਤਾਂ ਇਹ ਹੈ ਕਿ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ RAM।
ਸਾਹ ਆਵੇ ਕਿ ਨਾ ਆਵੇ ਰੇ,
ਵੈਸੇ ਵਿਦਵਾਨਾਂ ਨੇ, ਸਿਆਣਿਆਂ ਨੇ ਪੰਥਕ ਤੌਰ ਤੇ ਇਹ ਮਿਥਿਆ ਹੈ ਕਿ 10 ਸਾਲ ਦੀ ਉਮਰ ਦੇ ਵਿੱਚ ਸਾਨੂੰ ਅੰਮ੍ਰਿਤ ਸੰਸਕਾਰ ਕਰਨਾ ਚਾਹੀਦਾ, ਅੰਮ੍ਰਿਤ ਛਕਾਉਣਾ ਚਾਹੀਦਾ ਆਪਣੇ ਬੱਚਿਆਂ ਨੂੰ। ਹਾਂ, ਬਾਬਾ ਫਤਿਹ ਸਿੰਘ ਸਾਹਿਬ ਜੀ ਆਪਾਂ ਜਦੋਂ ਦਰਸ਼ਨ ਕਰਦੇ ਹਾਂ ਸਾਹਿਬਜ਼ਾਦਿਆਂ ਦੇ, ਬਹੁਤ ਛੋਟੀ ਉਮਰ ਹੈ ਤੇ ਉਹ ਅੰਮ੍ਰਿਤਧਾਰੀ ਨੇ। ਅਸੀਂ ਅਕਸਰ ਸਮਾਜ ਵਿੱਚ ਜਿਵੇਂ ਆਪ ਜੀ ਨੇ ਕਿਹਾ ਕਿ ਲੋਕ ਕਹਿੰਦੇ ਨੇ ਵੀ ਬੱਚਿਆਂ ਦਾ ਵਿਆਹ ਕਰ ਲਈਏ, ਜਾਂ ਹਰ ਕੋਈ ਸੋਚਦਾ ਕਿ ਬੁੱਢੇ ਹੋ ਕੇ ਅੰਮ੍ਰਿਤ ਛਕਾਂਗੇ, ਪਰ ਇਹ ਤਾਂ ਸਾਡਾ ਅਸਲ ਵਿੱਚ ਬਚਪਨ ਦੇ ਵਿੱਚ ਹੀ, ਕਿਉਂਕਿ ਜੇ ਆਪਾਂ ਜਿਵੇਂ ਆਪ ਜੀ ਨੇ ਗੱਲ ਕੀਤੀ ਨਾ ਕਿਰਪਾਨ ਨੂੰ ਇੱਕ ਆਤਮ ਰੱਖਿਆ ਦੇ ਰੂਪ ਦੇ ਵਿੱਚ, ਜਿਵੇਂ ਅਸੀਂ ਰੋਜ਼ ਖਬਰਾਂ ਸੁਣਦੇ ਹਾਂ ਕਿ ਕਿਸੇ ਚੋਰਾਂ ਨੇ ਝਪਟਮਾਰਾਂ ਨੇ ਝਪਟ ਮਾਰੀ, ਕਿਸੇ ਭੈਣ ਦੀਆਂ ਕੰਨ ਦੀਆਂ ਵਾਲੀਆਂ ਲਾਹੀਆਂ, ਨਾਲੇ ਉਹ ਜ਼ਖਮੀ ਹੋ ਗਈ, ਤੇ ਜੇ ਉਹ ਭੈਣ ਨਕਲੀ ਗਹਿਣਾ, ਮੈਂ ਨਕਲੀ ਗਹਿਣਾ ਕਹਿੰਦਾ ਸੋਨੇ ਨੂੰ, ਕਿ ਜੇ ਉਹਨੇ ਸੋਨੇ ਦੀ ਬਜਾਏ ਗੁਰੂ ਦੇ ਪੰਜ ਕਕਾਰ ਪਹਿਨੇ ਹੋਣ ਤਾਂ ਉਹਨੂੰ ਆਤਮ ਰੱਖਿਆ ਦੇ ਰੂਪ ਦੇ ਵਿੱਚ ਵਰਤਣ ਦੀ ਲੋੜ ਵੀ ਨਹੀਂ ਪੈਣੀ, ਉਹ ਸਿਰਫ ਵੇਖਣ ਦੇ ਨਾਲ ਹੀ ਚੋਰ ਲੁਟੇਰੇ ਦੂਰ ਭੱਜ ਜਾਣਗੇ।
ਕਿਆ ਬਾਤ ਹੈ, ਲੋੜ ਵੀ ਨਹੀਂ ਪੈਣੀ ਸੀ।
ਇਸ ਲਈ ਜਿੱਥੇ ਅਸੀਂ ਗੁਰੂ ਦੇ ਸਨਮੁਖ ਹੋਵਾਂਗੇ ਔਰ ਗੁਰੂ ਦੇ ਕੋਲੋਂ ਖੁਸ਼ੀਆਂ ਮਿਲਣਗੀਆਂ, ਅਧਿਆਤਮਿਕ ਪੱਖ ਹੈ, ਉੱਥੇ ਦੁਨਿਆਵੀ ਤੌਰ 'ਤੇ ਸਾਡੀ ਆਤਮ ਰੱਖਿਆ, ਸਾਡਾ ਮਾਣ ਸਨਮਾਨ ਔਰ ਸਮਾਜ ਦੇ ਵਿੱਚ ਸਾਡੀ ਇੱਕ ਜਿਹੜੀ ਹੈ ਨਾ ਠੀਕ ਪਛਾਣ ਹੈ, ਜਿਹੜੀ ਕਿ ਇੱਕ ਸਿਆਣੇ ਜੀ, ਸਿਆਣੇ ਮਨੁੱਖ ਦੇ ਵਜੋਂ ਵੀ, ਕਿ ਜੇ ਅਸੀਂ ਠੀਕ ਸਮੇਂ 'ਤੇ ਅੰਮ੍ਰਿਤ ਛਕ ਕੇ 10-12 ਸਾਲਾਂ ਦੀ ਉਮਰ ਤੱਕ, ਨੌਜਵਾਨੀ ਦੀ ਉਮਰ ਦੇ ਵਿੱਚ ਅੰਮ੍ਰਿਤ ਛਕਾਂਗੇ, ਪੰਜ ਕਕਾਰਾਂ ਦੇ ਧਾਰਨੀ ਬਣਾਂਗੇ, ਤਾਂ ਜਿਹੜੀ ਉਮਰ ਵਿੱਚ ਅਸੀਂ ਸੋਚਦੇ ਹਾਂ ਕਿ ਬਜ਼ੁਰਗ ਅਵਸਥਾ ਵਿੱਚ, ਉਦੋਂ ਤੱਕ ਤਾਂ ਫਿਰ ਅਸੀਂ ਆਪਣੇ ਸਰੀਰ ਦੀ ਸੰਭਾਲ ਕਰਨ ਜੋਗੇ ਵੀ ਨਹੀਂ ਹੋਵਾਂਗੇ।
ਉਹ ਸਮਾਜ ਦੇ ਸਾਹਮਣੇ ਨਿਡਰ ਕੇ ਆ ਜਾਏਗੀ। ਬਿਲਕੁਲ
ਇਸ ਲਈ ਜਵਾਨੀ ਦੀ ਉਮਰ ਦੇ ਵਿੱਚ ਮਹਾਰਾਜ ਜੀ ਦਾ ਫਰਮਾਨ ਹੈ, ਭਵ ਸਾਗਰ ਕੇ ਤਰਨ ਕੋ ਤਰੁਣ ਅਵਸਥਾ ਆਏ। ਇਹ ਤਾਂ ਚੜ੍ਹਦੀ ਜਵਾਨੀ ਦੀ ਉਮਰ ਦੇ ਵਿੱਚ ਹੀ ਸਾਨੂੰ ਧਾਰਨ ਕਰ ਲੈਣੇ ਚਾਹੀਦੇ ਨੇ।
ਜੀ ਬਿਲਕੁਲ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਇੱਕ ਨਿਮਾਣੀ ਜਿਹੀ ਪੇਸ਼ਕਸ਼ PTC ਦੇ ਵੱਲੋਂ, ਕਕਾਰ ਸਾਡੀ ਪਹਿਚਾਣ। ਬੜੇ ਸੋਹਣੇ ਢੰਗ ਦੇ ਨਾਲ ਸਾਡੇ ਸਾਰੇ ਵਿਦਵਾਨਾਂ ਨੇ ਇੱਕ ਇੱਕ ਕਕਾਰ ਨੂੰ ਬੜੇ ਸੋਹਣੇ ਢੰਗ ਨਾਲ ਖੋਲ੍ਹ ਕੇ ਰੱਖਿਆ ਹੈ। ਜਿਨ੍ਹਾਂ ਨੇ ਅੱਜ ਕਿਰਪਾਨ ਬਾਰੇ ਗੱਲ ਕੀਤੀ, ਸਾਡੇ ਅਤੀ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ, ਮੁੱਖ ਕਥਾਵਾਚਕ ਸ਼ਹੀਦਗੰਜ ਬਾਬਾ ਦੀਪ ਸਿੰਘ ਦੇ ਪਾਵਨ ਪਵਿੱਤਰ ਸਥਾਨ ਤੇ ਸੇਵਾ ਕਰ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਸੂਝਵਾਨ ਪੜ੍ਹੇ ਲਿਖੇ ਕਥਾਵਾਚਕ ਜਦੋਂ ਸੰਗਤ 'ਚ ਗੁਰੂ ਸਿਧਾਂਤਾਂ ਦੀ ਗੱਲ ਕਰਦੇ ਨੇ, ਗੁਰੂ ਇਤਿਹਾਸ ਦੀਆਂ ਇੱਕ ਇੱਕ ਘਟਨਾਵਾਂ ਨੂੰ ਸੰਗਤ ਦੇ ਰੂਬਰੂ ਕਰਦੇ ਨੇ, ਤੇ ਸਾਨੂੰ ਵੀ ਮਾਣ ਫਖਰ ਮਹਿਸੂਸ ਹੁੰਦਾ ਕਿ ਕਿੰਨਾ ਵੱਡਾ ਸਾਡਾ ਵਿਰਸਾ ਹੈ, ਪਰ ਅਸੀਂ ਅਵੇਸਲੇ ਹੋ ਕੇ ਇਸ ਵਿਰਸੇ ਨੂੰ ਕਿਵੇਂ ਤਲਾਂਜਲੀ ਦੇ ਰਹੇ ਹਾਂ। ਗੁਰੂ ਕਿਰਪਾ ਕਰੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਆਲੇ ਦੁਆਲੇ ਇਹਨਾਂ ਕਕਾਰਾਂ ਦੀ ਅਹਿਮੀਅਤ ਬਾਰੇ ਦੱਸੀਏ, ਖੰਡੇ ਬਾਟੇ ਦੀ ਪੌਲ ਦੀ ਅਹਿਮੀਅਤ ਬਾਰੇ ਦੱਸੀਏ, ਤਾਂ ਜੋ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਗ੍ਰਹਿਣ ਕਰ ਸਕੀਏ ਇਸ ਇਹਨਾਂ ਪੰਜ ਕਕਾਰਾਂ ਨੂੰ ਗ੍ਰਹਿਣ ਕਰਕੇ। ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਵਾਹਿਗੁਰੂ ਅੱਗੇ ਅਰਦਾਸ, ਤੁਹਾਡੇ ਮੁਖ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਸੰਗਤ ਦੇ ਘਰ ਘਰ ਜਾਵੇ, ਮਾਲਕ ਤੁਹਾਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।